ਹਾਂ, ਹੋਰ ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਦੀਪ ਸਿੰਘ, ਆਪਾਂ ਪਿੰਡ ਮੰਮੀ ਚੱਕ ਰੰਗਾ, ਮਕੌੜਾ ਪੱਤਣ ਤੋਂ ਪਾਰ ਪੈਂਦੇ ਪਿੰਡਾਂ ਤੋਂ ਆਪਾਂ ਬੋਲ ਰਹੇ ਹਾਂ। ਸੋ ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ 4 ਦਿਨਾਂ ਤੋਂ ਆਪਾਂ ਪਾਣੀ ਦੇ ਵਿੱਚ ਘਿਰੇ ਹੋਏ ਆ। ਤੁਸੀਂ ਹਾਲਾਤ ਵੇਖ ਸਕਦੇ ਹੋ, ਚਾਰੇ ਪਾਸੇ ਜਿਹੜਾ 5-5, 6-6 ਫੁੱਟ ਪਾਣੀ ਚੜ੍ਹਿਆ ਹੋਇਆ ਏ ਤੇ ਨਾ ਕੋਈ ਸਾਡੇ ਕੋਲ ਖਾਣ ਦੀ ਇੱਥੇ ਉਪਲਬਧੀ ਆ, ਕੋਈ ਸਾਡੇ ਕੋਲ ਖਾਣ ਪੀਣ ਦਾ ਕੋਈ ਸਮਾਨ ਨਹੀਂ ਆ। ਪਾਣੀ ਵੀ ਜਿਹੜਾ ਸਾਡੇ ਕੋਲ ਮਸਾਂ 1 ਲੀਟਰ ਹੀ ਬਚਿਆ। ਤਾਂ ਅਸੀਂ ਇੱਕੋ ਪਰਿਵਾਰ ਦੇ ਜਿਹੜੇ ਸੱਤ ਜੀ ਇੱਥੇ ਰਹਿ ਕੇ ਆਪਣਾ ਹਾਲਾਤ ਜਿਹੜੇ ਨੇ ਉਹ ਬਸਰ ਕਰ ਰਹੇ ਆ। ਕੋਈ ਸਾਡੇ ਕੋਲ ਇੱਥੇ ਫੈਸਿਲਿਟੀ ਨਹੀਂ ਹੈ। ਸਰਕਾਰ ਨੂੰ ਅਸੀਂ ਬੜੀ ਵਾਰੀ ਅਪੀਲ ਪਾਈ ਹੈ ਕਿ ਸਾਨੂੰ ਜਿਹੜਾ ਇੱਥੋਂ ਸੁਰੱਖਿਅਤ ਕੱਢਿਆ ਜਾਵੇ, ਪਰ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਮਦਦ ਨਹੀਂ ਮਿਲੀ। ਕੋਈ ਰੈਸਕਿਊ ਟੀਮ ਜਿਹੜੀ ਇੱਥੇ ਤੱਕ ਅਜੇ ਤੱਕ ਨਹੀਂ ਪੁੱਜੀ। ਸਾਰੇ ਪਾਸੇ ਪਾਣੀ ਹੈ, ਕੋਈ ਖਾਣ ਪੀਣ ਦੀ ਜਾਂ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਸਹੂਲਤ ਨਹੀਂ ਹੈਗੀ। ਪੀਣ ਵਾਲਾ ਪਾਣੀ ਵੀ ਜਿਹੜਾ ਉਹ ਬਿਲਕੁਲ ਮੁੱਕ ਚੁੱਕਾ ਏ, ਇੱਕ ਅੱਧਾ ਲੀਟਰ ਬਚਿਆ ਏ। ਸੋ ਸਾਡੀ ਬੇਨਤੀ ਇਹ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਇਸ ਥਾਂ ਤੋਂ ਜਿਹੜਾ ਰੈਸਕਿਊ ਕੀਤਾ ਜਾਵੇ, ਜਿਹੜਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾਵੇ। 4 ਦਿਨ ਹੋ ਗਏ ਨੇ, 24 ਤਰੀਕ ਨੂੰ ਜਿਹੜਾ ਪਾਣੀ ਆਇਆ ਸੀ ਐਤਵਾਰ ਨੂੰ, ਤੇ ਅੱਜ ਜਿਹੜੀ ਆ 27 ਤਰੀਕ ਹੋ ਗਈ ਆ। ਅਸੀਂ 4 ਦਿਨਾਂ ਤੋਂ ਇੱਥੇ ਫਸੇ ਬੈਠੇ ਆ। ਸੋ ਸਾਡੀ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਜਿਹੜੀ ਕਾਰਵਾਈ ਪਾਈ ਜਾਵੇ ਤੇ ਸਾਨੂੰ ਸੁਰੱਖਿਅਤ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੋਲੀ।